ਵੀਰ ਆਉ ਦਿਓ ਆਗੇ ਆਗੇ ਬੇ ਮੋਨ ਬੋ ਯਾਰ ਉਹ ਨਗਲ ਨਗਲ ਮਨੀ ਪਿੱਛੇ ਕਰ ਲੈ ਯਾਰ ਪਿੱਛੇ ਸੈਟਿੰਗ ਕਰ ਲੈਣ ਤਾਂ ਵੱਡੇ ਵੀਰੇ ਲੱਗ ਲਿਆ ਯਾਰ ਪਿੱਛੇ ਥੋੜਾ ਪਿੱਛੇ ਇਹ ਮਰਦੀ ਜਾਵਾ ਸੁਣ ਠੀਕ ਹੈ ਤਾਂ ਮਾਰੇ ਦਾ ਫਰੇਮ ਬਣੋ ਬੜੀਆ ਬੜੀਆ ਮਾਰੇ ਫਰੇਮ ਕੱਟਿਆ ਮਾਰੇ ਵਸਾ ਲਗਾਤਾਰ ਇੱਕ ਇੱਕ ਮਿੰਟ ਯਾਰ ਪਲੀਜ਼ ਯਾਰ ਚੁੱਪ ਕਰ ਜਾਓ ਸਤਨ ਸਰ ਤੁਸੀਂ ਨਾਲ ਹੀ ਹਰ ਮੈਂ ਕਹਿੰਦਾ ਆਰੇ ਨਾਲ ਪਲੀਜ਼ ਦੋ ਦੋ ਮਿੰਟ ਪਲੀਜ਼ ਕਿ ਆਰੇ ਆ ਇਹ ਚਾ ਚੜ ਗਏ ਨੇ ਇੱਕ ਮਿੰਟ ਉਹ ਚੁੱਪ ਕਰੋ ਕਿ ਤਾਂ ਇੱਕ ਮਿੰਟ ਬਹੁਤ ਸੰਜੀਦਾ ਇਸ਼ੂ ਹੈ ਤੇ ਮੇਰੇ ਕਾਈਂਡਲੀ ਜੇ 2 ਮਿੰਟ ਵਾਸਤੇ ਪਲੀਜ਼ ਦੇਖੋ ਬੇਨਤੀ ਹੈ ਸਤਿਨਾਸੀਂ ਸਿਕਟਰੀ ਸਾਹਿਬ ਨਾਲ ਅੰਦਰ ਮੁਲਾਕਾਤ ਕੀਤੀ ਹੈ ਪ੍ਰਧਾਨ ਜੀ ਇੱਥੇ ਨਹੀਂ ਨੇ ਆਊਟ ਆਫ ਸਟੇਸ਼ਨ ਨੇ ਅਸੀਂ ਐਜ਼ ਨਿਵਾਣੇ ਪੰਜਾਬੀ ਤੇ ਨਿਵਾਣੇ ਸਿੱਖ ਜਿਹੜੇ ਅਸੀਂ ਇੱਥੇ ਆਏ ਆ ਬਹੁਤ ਦਿਨਾਂ ਦਾ ਸਾਨੂੰ ਇਸ ਗੱਲ ਦੀ ਬਹੁਤ ਤਕਲੀਫ ਸੀ ਸਾਡੇ ਮਨ ਨੂੰ ਤੇ ਦਿਲ ਨੂੰ ਕਿ ਹੋਲੀਐਸਟ ਆਫ ਦੀ ਹੋਲੀ ਸ਼ਰਾਈਨਸ ਜਿਹੜੀਆਂ ਨੇ ਜਿੱਥੋਂ ਹਮੇਸ਼ਾ ਸਾਂਝੀ ਵਾਰਤਾ ਦਾ ਮੈਸੇਜ ਗਿਆ ਹੈ ਮਾਨਸ ਕੀ ਜਾਤ ਸਭ ਇੱਕ ਹੀ ਪਛਾਨ ਬੋ ਹਮੇਸ਼ਾ ਦਰਬਾਰ ਸਾਹਿਬ ਜਿਹੜਾ ਉਹ ਇੱਕ ਧਰਮ ਨਾਲ ਨਹੀਂ ਸਾਰੇ ਧਰਮਾਂ ਦੀ ਸਾਂਝੀ ਵਾਰਤਾ ਦਾ ਇਹ ਸਥਾਨ ਹੈ ਜਿੱਥੇ ਲੱਖਾਂ ਕਰੋੜਾਂ ਬੰਦੇ ਇੰਟਰਨੈਸ਼ਨਲੀ ਵੀ ਨੈਸ਼ਨਲੀ ਵੀ ਹਰ ਸੂਬੇ ਤੋਂ ਇੱਥੇ ਦਰਸ਼ਨ ਕਰਨ ਨੂੰ ਆਉਂਦੇ ਨੇ ਸਾਨੂੰ ਇਸ ਗੱਲ ਦਾ ਬਹੁਤ ਭਾਰੀ ਅਫਸੋਸ ਹੈ ਕਿ ਪਿਛਲੇ ਦਿਨ ਹੀ ਅਸੈਂਬਲੀ ਸੈਸ਼ਨ ਚੱਲਦਾ ਰਿਹਾ ਅਸੈਂਬਲੀ ਸੈਸ਼ਨ ਚੱਲਦੇ ਹੋਏ ਦਰਬਾਰ ਸਾਹਿਬ ਦੇ ਵਿੱਚ ਈਮੇਲ ਜਾਂਦੀਆਂ ਰਹੀਆਂ ਜਿਨ੍ਹਾਂ ਨੇ ਇੱਕ ਵੱਡਾ ਸਿਕਿਉਰਿਟੀ ਦਾ ਥ੍ਰੈਟ ਦਰਬਾਰ ਸਾਹਿਬ ਦੇ ਵਿੱਚ ਆਂਦਾ ਰਿਹਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇੱਕ ਇੱਕ ਪਾਸੇ ਬੇਅਦਬੀਆਂ ਤੇ ਸਪੈਸ਼ਲ ਸੈਸ਼ਨ ਬੁਲਾਇਆ ਗਏ ਹੈ ਬੇਅਦੀਬੀ ਦੇ ਉਤੇ ਬੇਅਦਬੀ ਤੇ ਚਰਚਾ ਹੋ ਰਹੀ ਹੋਏ ਚੀਫ ਮਿਨਿਸਟਰ ਸਾਹਿਬ ਨੇ ਇੱਕ ਵਾਰ ਵੀ ਸਮੁੱਚੇ ਹਾਊਸ ਨੂੰ ਤੇ ਆਪੋਜੀਸ਼ਨ ਨੂੰ ਕੌਨਫੀਡੈਂਸ ਨਹੀਂ ਲਿਆ ਕੇਸ ਕਿਸਮ ਦੀਆਂ ਈਮੇਲਸ ਜਿਹੜੀਆਂ ਨੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਵਾਸਤੇ ਅਸੀਂ ਰਿਸੀਵ ਕਰ ਰਹੇ ਸੈਸ਼ਨ ਖਤਮ ਹੋਣ ਤੋਂ ਬਾਅਦ ਸਾਨੂੰ ਇਹ ਨਜ਼ਰ ਆਂਦਾ ਤੇ ਮੈਂ ਅੱਜ ਵੀ ਅਪੀਲ ਕਰੂੰਗਾ ਮਾਨ ਸਾਹਿਬ ਨੂੰ ਭਗਵੰਤ ਮਾਨ ਜੀ ਸਾਰੇ ਨੂੰ ਜ਼ਰੂਰੀ ਹੈ ਤੁਹਾਡਾ ਇੱਥੇ ਆਣਾ ਮੇਰੀ ਬੇਨਤੀ ਹੋਏਗੀ ਗਵਰਨਮੈਂਟ ਆਫ ਪੰਜਾਬ ਨੂੰ ਦਰਬਾਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ 올 ਪਾਰਟੀ ਮੀਟਿੰਗ ਇਮੀਡੀਏਟਲੀ ਭਗਵੰਤ ਮਾਨ ਜੀ ਸ੍ਰੀ ਅਮਰਸਰ ਸਾਹਿਬ ਤੇ ਸਾਂਝੀ ਜਗ੍ਹਾ ਤੇ ਬੁਲਾਉਣ ਸਾਰੀਆਂ ਪਾਰਟੀਆਂ ਇੱਥੇ ਸ਼ਮੂਲੀਅਤ ਕਰਨ ਸਾਰੇ ਐਮਐਲਏ ਸਾਰੇ ਮੈਂਬਰਸ ਆਫ ਪਾਰਲੀਮੈਂਟ ਪੰਜਾਬ ਦੇ ਇੱਥੇ ਬੁਲਾਏ ਜਾਣ ਤੇ ਸਾਨੂੰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਹ ਦੱਸਣ ਕਿ ਗਵਰਨਮੈਂਟ ਆ ਪੰਜਾਬ ਕਿੰਨਾ ਕੁ ਸੰਜੀਦਾ ਤੇ ਕਿਸ ਕਿਸਮ ਦਾ ਕਦਮ ਉਠਾਣਾ ਚਾਹਦੀ ਐ ਇਥੋਂ ਦੇ ਸਕਿਉਰਟੀ ਦੇ ਪੈਰਾਮੀਟਰਸ ਦੇ ਕਰ ਜਿਹੜਾ ਪੈਰਾਫਰਨੀਲੀਆ ਸਿਕਿਉਰ ਕਰਨ ਵਾਸਤੇ ਦਰਬਾਰ ਸਾਹਿਬ ਨੂੰ ਚਾਹੀਦਾ ਉਹਦਾ ਸੂਬੇ ਦੀ ਸਰਕਾਰ ਜਿਹੜੀ ਐ ਕੀ ਇਹਦਾ ਪ੍ਰਬੰਧ ਕਰ ਰਹੀ ਐ ਸੋ ਇਸ ਇਸ਼ੂ ਤੇ ਅਸੀਂ ਚਾਹਾਂਗੇ ਓਨਲੀ ਫਾਰ ਸਕਿਉਰਟੀ ਪਰਪਸੇਸ ਇਥੇ ਮੀਟਿੰਗ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਈ ਜਾਏ ਤੇ ਭਗਵੰਤ ਮਾਨ ਇਥੇ ਕਲੈਰਿਟੀ ਦੇ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਜੀ ਨੂੰ ਅਜ ਤੱਕ ਇਥੇ ਪਹੁੰਚਣਾ ਚਾਹੀਦਾ ਸੀ ਭਾਈ ਉਹਦੇ ਇੱਕ ਪਾਸੇ ਪੁਲਿਸ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕਰਦੀ ਹੈ ਕਿ ਇੱਕ ਦੋਸ਼ੀ ਅਸੀਂ ਹਿਰਾਸਤ ਚ ਲੈਣੇ ਪੁੱਛ ਕਿਸੇ ਨਹੀਂ ਦੂਜੇ ਪਾਸੇ ਦੁਆਰਾ ਮੇਲ ਆ ਜਾਂਦੀ ਹੈ ਸੋ ਇਹੀ ਗੱਲ ਹੈ ਜੋ ਮੈਨੂੰ ਅੰਦਰੋਂ ਸੈਕਟਰੀ ਸਾਹਿਬ ਨੇ ਵੀ ਦੱਸਿਆ ਇੱਕ ਪਾਸੇ ਕਿਸੇ ਆਦਮੀ ਦਾ ਪਤਾ ਲੱਗਦਾ ਹੈ ਕਿ ਡਿਟੇਨ ਹੋ ਰਿਹਾ ਹੈ ਸਾਊਥ ਇੰਡੀਆ ਨੇ ਕੋਈ ਆਦਮੀ ਡਿਟੇਨ ਹੁੰਦਾ ਤੇ ਉਸ ਦੇ ਇਨਸਪਾਈਟ ਆਫ ਥੈਟ ਦੋ ਮੇਲਜ਼ ਹੋ ਰ ਆ ਗਏ ਤਾਂ ਥੈਟ ਮੀਨਸ ਇਹਦੇ ਵਿੱਚ ਕੋਈ ਕੀ ਇੰਟਰਨੈਸ਼ਨਲ ਕੋ ਸਾਜਿਸ਼ ਹੋ ਰਹੀ ਹੈ ਜਾਂ ਕੁਝ ਏਜੰਸੀਆਂ ਬਾਹਰ ਲੀਆਂ ਕੰਮ ਕਰ ਰਹੀਆਂ ਕਿ ਇਥੋਂ ਦੀਆਂ ਕਰ ਰਹੀਆਂ ਇਹ ਸਾਰੀ ਦਾ ਪਰਦਾ ਫਾਸ਼ ਕਰਨ ਵਾਸਤੇ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਣ ਦੀ ਲੋੜ ਹੈ ਤੇ ਮੈਂ ਭਗਵੰਤ ਮਾਨ ਜੀ ਨੂੰ ਇਹ ਵੀ ਕਹੂੰਗਾ ਹੈਲੀਕਾਪਟਰ ਤੁਹਾਡੇ ਕੋਲ ਹੈ 35 40 ਮਿੰਟ ਦਾ ਸਾਰਾ ਰਸਤਾ ਹੈ ਇੱਥੇ ਪਹੁੰਚੋ ਤੁਸੀਂ ਹੋਮ ਮਿਨਿਸਟਰ ਵੀ ਹੋ ਇਹਦੀ ਸੰਜੀਦਗੀ ਵਾਸਤੇ ਇਸ ਗੱਲ ਨੂੰ ਇੰਟਰਨੈਸ਼ਨਲ ਮੈਸੇਜ ਦੇਣ ਵਾਸਤੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਸਰਕਾਰ ਤੋਂ ਕਰੋਂਗੇ ਮੰਗ ਜੀ ਦੀ ਜਾਂਚ ਕਰਵਾਉਣ ਦੀ ਵੇਖੋ ਮੇਰੀ ਬੇਨਤੀ ਹੈ ਪਹਿਲੇ ਚੀਫ ਮਿਨਿਸਟਰ ਸਾਹਿਬ ਆਪ ਆਣ ਚੀਫ ਮਿਨਿਸਟਰ ਸਾਹਿਬ ਜੇ ਜਦੋਂ ਵੀ ਗੱਲ ਕਰਨਾ ਚਾਹਦੇ ਕਰਨ ਅਸੀਂ ਤੇ ਐਜ਼ੂ ਪੰਜਾਬੀ ਚਿੰਤਤ ਆ ਇੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਂਦਾ ਇੱਥੇ ਨੈਸ਼ਨਲ ਟੂਰਿਸਟ ਵੀ ਆਂਦਾ ਇੱਥੇ ਮੱਥਾ ਟੇਕਣ ਵਾਲੇ ਵੀ ਆਉਂਦੇ ਨੇ ਗੁਰੂ ਨਾਨਕ ਦੇਵਾ ਵੀ ਆਉਂਦੇ ਨੇ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਦੇ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਲੱਖਾਂ ਕਰੋੜ ਕਰੋੜਾ ਇੱਥੇ ਮੱਥਾ ਟੇਕਣ ਵਾਸਤੇ ਲੋਕ ਆਂਦੇ ਲਕਿ ਕੀ ਉਹਨਾਂ ਨੂੰ ਕੋਈ ਡਰਾਂਤ ਭਕਾਨ ਦੀ ਕੋਈ ਇਸ ਕਿਸਮ ਦੀ ਸਾਜਿਸ਼ ਤੇ ਨਹੀਂ ਇਹ ਇਹਦੇ ਵਾਸਤੇ ਮੈਂ ਸਮਝਦਾ ਕਿ ਇੰਟੈਲੀਜੈਂਸ ਫਿਲਡ ਮੰਨਦੇ ਹੋ 5 ਦਿਨਾਂ ਚ ਹਲੇ ਤੱਕ ਕੰਪਲੀਟ ਟ੍ਰੇਸਿੰਗ ਹੋ ਪਾਇਆ ਨਹੀਂ ਦੇਖੋ ਮੈਂ ਜ਼ਿਆਦਾ ਇਸ ਤੋਂ ਵੱਧ ਗੱਲ ਕਹਿਣਾ ਨਹੀਂ ਚਾਹੁੰਦਾ ਮੈਂ ਮੈਂ ਸਮਝਦਾ ਸਾਰਿਆਂ ਨੂੰ ਵੱਡੀ ਗੱਲ ਹੋਏਗੀ ਕਿ ਇੱਥੇ ਮਾਨਸਾ ਪਹੁੰਚਣ ਮੀਟਿੰਗ ਕਰਨ ਹਰ ਐਸਪੈਕਟ ਦਸਨ ਕੇ ਦਰਬਾਰ ਸਾਹਿਬ ਦੀ ਸਕਿਉਰਟੀ ਨੂੰ ਆਂਦੇ ਟਾਈਮ ਚ ਅਸੀਂ ਖਸਤਾ ਸਿਕਿਉਰ ਕਰਾਂਗੇ ਤੇ ਇਹ ਜਿਹੜੀ ਸਾਜ਼ਿਸ਼ ਹੈ ਸਾਜ਼ਿਸ਼ ਦੇ ਵਿੱਚ ਕੋਣ ਲੋਕ ਨੇ ਉਹਦੇ ਵਾਸਤੇ ਜਿਹਦੀ ਮੱਦੀ ਮਦਦ ਲੈਣਾ ਚਾਹਣ ਇਹ ਲੈਣ ਪਰ ਸਿਰਫ ਮੰਨਦੇ ਕਿ ਸਕਿਉਰਟੀ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ ਕਿਉਂਕਿ ਹੁਣ ਕਾਫੀ ਸਮਾਂ ਹੋ ਗਿਆ ਪਹਿਲੇ ਸਕਿਉਰਟੀ ਨਹੀਂ ਸੀ ਹੁੰਦੀ 100% 100% ਜੀ ਇੱਥੇ ਸਕਿਉਰਟੀ ਨੂੰ ਕਿਉਂਕਿ ਲੱਖਾਂ ਬਾਦਮੀ ਵਿਅਕਤੀ ਇੱਥੇ ਆ ਕੇ ਯਾਤਰੂ ਆਂਦੇ ਨੇ ਮੱਥਾ ਟੇਕਦੇ ਨੇ ਜਿੱਥੇ 5-4 ਲੱਖ ਲੋਕ ਰੋਜ਼ ਆਂਦੇ ਨੇ ਉਹਨੂੰ ਤੇ ਬਹੁਤ ਸੁਚੱਜੇ ਟੰਗ ਦੇ ਨਾਲ ਉਸ ਨੂੰ ਸਿਕਿਉਰ ਕਰਦੇ। ਕਿਉਂ ਤੁਹਾਡੇ ਸਾਥੀਆਂ ਨੇ ਕਿਹਾ ਸੀ ਕਿ ਸਹੀ ਹੈ ਇਹ ਸਭ ਹੀ ਤਨਾਤੀ ਵੀ ਹੋਣੀ ਚਾਹੀਦੀ ਹੈ। ਇਦਾਂ ਦੇ ਫੋਰਸਸ ਲੱਗਣੇ ਟੀ ਕਿਸੇ ਪਹਿਲੋ ਪਹਿਲੋ ਲੈਟਰ ਪਾ ਲਿਓ ਉੱਤੇ ਲਿਖਿਆ ਕੀ ਹੈ? ਉੱਤੇ ਲਿਖਿਆ ਉਹ ਤੇ ਸਿਰਫ ਸਿਕਿਉਰਟੀ ਦੇ ਆਵਾਜ਼ ਮੈਜਰਵਾਦ ਤੇ ਜਿਹੜੇ ਇਨਸਟਰੂਮੈਂਟ ਚਾਹੀਦੇ ਉਹ ਲੌਨ ਲਿਗਾ ਕਿਤੇ ਵੀ ਉਸ ਲੈਟਰ ਚ ਸੀਆਈ ਸਰ ਦਾ ਜ਼ਿਕਰ ਨਹੀਂਗਾ ਉਹ ਜੋ ਬਣਾਇਆ ਜਾ ਰਿਹਾ ਹੈ ਇੱਕ মিডিਆ ਟ੍ਰਾਈਡ ਬਣਾਇਆ ਜਾ ਰਿਹਾ ਤੁਸੀਂ ਲੈਟਰ ਪੜ੍ਹ ਲਓ ਜੇ ਤੁੱਚ ਹੈਗਾ ਮੈਂ ਜਿਹੜੇ ਜਿਹੜੇ ਮੈਂ ਮੈਂ 5 ਦਿਨਾਂ ਚ ਇਸ ਦਾ ਨੂੰ ਡਾਟ ਰੇਸ ਕਰਪਾਣਾ ਕਿੱਡੀ ਥੋੜੀ ਦੇਖੋ ਜਦੋਂ ਜਦੋਂ ਦੇਖੋ ਮੁੱਖ ਮੰਤਰੀ ਸਾਹਿਬ ਹੀ ਨੀਤੋ ਤੱਕ ਪਹੁੰਚੇ ਤੇ ਬਾਕੀ ਤੁਸੀਂ ਹੁਣ ਦੱਸੋ ਵੀ ਇਹ ਇਹ ਕਿੰਨੀ ਕਿ ਸੰਜੀਦਗੀ ਹੈ ਉਹਨਾਂ ਦਾ ਬਿਆਨ ਤੁਸੀਂ ਪੜ੍ਹਿਆ ਹੀ ਆ ਅਧਿਤੇ ਇਹ ਹੀ ਗੱਲ ਕਹਿ ਰਹੇ ਆ ਕਿ ਆ ਦੇਖੋ ਕੀ ਲਿਖਿਆ ਪਰਮਾਨੈਂਟ ਸਕਿਉਰਟੀ ਸੋਲੂਸ਼ਨ ਸੋਲੂਸ਼ਨ ਕੀ ਦਿੱਤ ਮਗੇ ਆ ਜੀ ਹਾਈ ਸਕਿਉਰ ਦਾ ਸਕਿਉਰ ਟੈਂਪਲ ਦਾਣਾ ਦਾ ਹਾਈ ਸਕਿਉਰ ਕੀਤਾ ਜਾਵੇ ਹੈਨਾ ਇੰਸਟਾਲੇਸ਼ਨ ਜਿਹੜਾ ਇਨਫਰਾਸਟ੍ਰਕਚਰ ਸਰਵੇਰੀਅੰਸ ਦਾ ਰੱਖੋ ਜਿਹੜਾ ਬੰਬ ਵਗੈਰਾ ਡਿਟੇਕਟ ਕਰੇ ਔਰ ਕੋਈ ਹੋਰ ਕੋਈ ਚੀਜ਼ ਆਉਂਦੀ ਕੋਈ ਬੰਦਾ ਨਾ ਕੋ ਨੁਕਸਾਨ ਹੋਵੇ ਇਮੀਡੀਏਟ ਡਰੋਨ ਦਾ ਸਿਸਟਮ ਹੋਵੇ ਕੋਈ ਬੰਦਾ ਭੱਜਦਾ ਇੱਥੋਂ ਕੁਝ ਕਰਕੇ ਫੜਿਆ ਜਾਵੇ ਸੈਲ ਇੱਕ ਕਾਇਮ ਹੋਣਾ ਜਿਹੜਾ ਸਾਰੀਆਂ ਫੋਰਸਸ ਕੱਟੀਆਂ ਹੋ ਕੇ ਕੰਮ ਕਰੇ ਮੇਰੇ ਸਵਾਲ ਹੈ ਕਿ ਕਿੱਦਾਂ ਕੋਈ ਇੰਟੈਲੀਜੈਂਸ ਮਿਲ ਰਿਹਾ ਮੁੰਡਿਆ ਬਹੁਤ ਬਹੁਤ ਵੱਡਾ ਇੰਟੈਲੀਜੈਂਸ ਰਿਹਾ ਕਿਉਂਕਿ ਦੇਖੋ ਆਪਾਂ ਜੇ ਤੂੰ ਕੋਆਪਰੇਟ ਹੀ ਨਹੀਂ ਨਾ ਕਰਦੇ ਹੁਣ ਤੇ ਕੋ ਅੱਜ ਵੀ ਤੁਸੀਂ ਹੁਣ ਸਿਕਿਉਰ ਗੱਲ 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 ਕਹਿ ਦਿੰਦੇ ਆ ਸੈਂਟਰ ਦੀ ਹੁਣ ਅੱਜ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਸਾਈਡ ਤੇ ਰੱਖੇ ਨੇ ਬੀਐਸਐਫ ਨੇ ਵੀ ਇਹਨਾਂ ਨੇ ਰੈਡੀ ਰੱਖੀ ਆ ਆਰਮੀ ਵੀ ਰੈਡੀ ਰੱਖੀ ਕਿਉਂ ਰੱਖੀ ਉਹਨਾਂ ਕੋਲ ਸਿਸਟਮ ਹੈ ਨਾ ਡਿਫਿਊਜ਼ ਕਰੂਗਾ ਜੇ ਕੋਈ ਚੀਜ਼ ਲੱਭਦੀ ਹੈ ਸੋ ਇਹਨੂੰ ਚੀਜ਼ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਔਰ ਮੈਂ ਮੇਰਾ ਤੇ ਮੰਨਣਾ ਹੈ ਦੇਖੋ ਮੈਂ ਗੁਰੂ ਘਰ ਦਾ ਪੁਸ਼ਪਾਜ ਰੱਖਣ ਆਣੇ ਆ ਇਹਦੇ ਤੋਂ ਉੱਤੇ ਕੋਈ ਜਗ੍ਹਾ ਨਹੀਂ ਜਿੱਥੋਂ ਵੀ ਕੋਈ ਚੀਜ਼ ਮੰਗਾਉਣੀ ਪੈਂਦੀ ਮੰਗਾਓ ਜਿੰਨੂੰ ਵੀ ਮੰਗਵਾਉਣਾ ਪੈਂਦਾ ਬੁਲਾਓ ਕੋਈ ਇਤਰਾਜ਼ ਨਹੀਂ ਇੱਥੇ ਹੋਣਾ ਚਾਹੀਦਾ ਸਿਸਟਮ ਅਪਗ੍ਰੇਡ ਹੋਣਾ ਚਾਹੀਦਾ ਉਹ ਤੇ ਬਹੁਤ ਉਹ ਤੇ ਉਹ ਤੇ ਬਹੁਤ ਵੱਡੀ ਗੱਲ ਹੈ ਹੁਣ ਲੱਭੋ ਤੇ ਸਹੀ ਜੇ ਅੱਜ ਨਹੀਂ ਲੱਭਦਾ ਨਹੀਂ ਹੋਣਾ ਜੇ ਖਤਰਾ ਹੀ ਹੈ ਨਾ ਜੀ ਜਿੰਨਾ ਚਿਰ ਇਸ ਚੀਜ਼ ਨੂੰ ਆਪਾਂ ਡਿਫਿਊਜ਼ ਨਹੀਂ ਕਰ ਪਾਉਂਦੇ ਤੋ ਇਹ ਇਹਦੇ ਤੇ ਇਹਦੇ ਤੇ ਬਹੁਤ ਤਵੱਜੋ ਦੇਣੀ ਚਾਹੀਦੀ ਹੈ ਇੱਕ ਮੀਟਿੰਗ ਹੋ ਰਹੀ ਹੈ 8 ਵਜੇ ਉਹ ਤੁਹਾਨੂੰ ਵਿੱਚ ਆਈ ਮੀਟਿੰਗ ਨਾਲ ਮੈਂ ਮੈਂ ਨਹੀਂ ਸਾਡੇ ਨਹੀਂ ਜਾਈ ਇਹਨਾਂ ਦੇ ਇੱਥੇ ਆਈ ਹੈ ਮੈਂ ਆਪਣਾ ਸਿਸਟਮ ਚੈੱਕ ਕਰ ਲੀਨਾ ਬਟ ਇੱਥੇ ਆ ਕੇ ਪਤਾ ਲੱਗਾ ਕਿ ਕਿਉਂਕਿ ਅਸੀਂ ਸਵੇਰ ਦੇ ਪਬਲਿਕ ਦੇ ਕੰਮਾਂ ਕੀ ਸਾਂ ਮੈਂ ਔਰ ਅਫੀਸ ਦੇ ਅੱਜ ਦੀ ਐਸ்சிਪੀ ਦੇ ਅਧਿਕਾਰੀ ਨਾਲ ਕੀ ਮੀਟਿੰਗ ਹੋਈ ਹੈ ਐਸਜੀਪੀ ਦੇ ਅਧਿਕਾਰੀਆਂ ਨੇ ਉਹ ਮੀਟਿੰਗ ਹੋਈ ਹੈ ਜਿਸ ਕੋਈ ਅਸੀਂ ਕੋਈ ਕਿਸੇ ਵੀ ਤਰ੍ਹਾਂ ਦੇ ਲੋੜ ਹੈ ਲੋਬੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਮੁੱਚੇ ਜਿਹੜੇ ਸਾਡੇ ਲੀਡਰਸ ਆਏ ਇਹਨਾਂ ਕਿਹਾ ਕਿ ਅਸੀਂ ਨਾਲ ਹੈ ਔਰ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਆਲ ਪਾਰਟੀ ਇੱਕ ਡੈਲੀ ਹੈ ਜਿਹੜੀ ਮੀਟਿੰਗ ਹੈ ਇੱਥੇ ਅੰਮ੍ਰਿਤਸਰ ਸਾਹਿਬ ਵਿਖੇ ਕਰੋ ਜਿੱਚ ਸਾਰੇ ਐਮ ਐਲ ਏ ਸਹਿਬਾਨ ਸਾਰੇ ਐਮ ਪੀ ਸਹਿਬਾਨ ਔਰ ਪ੍ਰੋਮਿਨੈਂਟ ਲੀਡਰ ਜਿਹੜੇ ਆ ਉਹ ਹਾਜ਼ਰ ਹੋਣ ਤਾਂ ਕਿ ਤੁਸੀਂ ਵੀ ਕੋ ਆਪਣੀ ਰਾਇ ਦੱਸ ਕੋ ਅਸੀਂ ਵੀ ਆਪਣੀ ਕੋ ਰਾਇ ਜਿਹੜੀ ਹੈ ਉਹ ਇੱਕ ਜਨਰਲ ਦੇਸੀ ਹੋਰ ਇੱਕ ਇਕੱਠਾ ਜਿਹੜਾ ਸਾਡਾ ਮੈਸੇਜ ਹੈ ਇਕੱਠੇ ਇਕੱਠ ਦਾ ਜਿਹੜਾ ਇਸ ਗੁਰੂ ਘਰ ਦੇ ਅਸੀਂ ਬਾਅਦ ਪਰ ਦੁਹਾਈ ਪਾ ਰਹੇ ਕਿ ਇਕੱਠ ਦੀ ਗੱਲ ਹੈ ਸਾਂਝੀ ਬਾਦ ਦਾ ਪ੍ਰਤੀਕ ਹੈ ਕੋ ਚਿਹਰਾ ਜਾਣਾ ਚਾਹੀਦਾ ਕਿ ਦੇਖੋ ਇਸ ਕੰਮ ਦੇ ਅਸੀਂ ਸਾਰੇ ਇਕੱਠੇ ਆ ਇਹ ਕੰਮ ਦੇ ਉੱਤੇ ਅਸੀਂ ਕਿਤੇ ਵੀ ਕੁਤਾਈ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ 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 ਸਿਸਟਮ ਹੈ ਸਿਕਿਉਰਿਟੀ ਦਾ ਕੋਪਾ ਵੇ ਜਿੱਥੋਂ ਵੀ ਤੁਹਾਨੂੰ ਕੋਈ ਚੀਜ਼ ਲੈਣੀ ਪੈਂਦੀ ਜੋ ਵੀ ਕਰਨਾ ਪੈਂਦਾ ਪੰਜਾਬ ਸਰਕਾਰ ਉੱਤੇ ਕੋਈ ਵੀ ਵਿਚ ਭਟਾਟ ਨਾ ਕਰੇ ਕੋਈ ਵੀ ਉਹਨੂੰ ਕੋਈ ਰਾਜਨੀਤੀ ਦਾ ਸਿਸਟਮ ਨਾ ਪੜਾਵੇ ਐਸ ਵੇਲੇ ਮੰਦਿਰ ਸਾਹਿਬ ਦੀ ਸੁਰੱਖਿਆ ਜਿਹੜੀ ਆ ਉਹ ਸਾਨੂੰ ਸਭ ਤੋਂ ਉੱਤੇ ਬਸ ਰਾਉਂਡ ਦੇ ਰਿਸਪਾਂਸ ਨਿਕਲ ਲੋਈ ਤੁਹਾਡੀ ਕੋਈ ਕਿਉਂਕਿ ਰਾਉਂਡ ਜੀ ਕੀ ਅਕਸਰ ਆਉਂਦੇ ਨਹੀਂ ਬਿਲਕੁਲ ਬਿਲਕੁਲ ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਉਹ ਉਹਨਾਂ ਨਾਲ ਗੱਲ ਹੋਈ ਉਹਨਾਂ ਨਾਲ ਗੱਲ ਨਹੀਂ ਹੋਈ ਪਰ ਉਹਨਾਂ ਨੇ ਮੈਸੇਜ ਕੀਤਾ ਸਰ ਠੀਕ ਠੀਕ ਥੈਂਕ ਯੂ ਸਰ